ਅੱਜ ਆਪਾਂ ਸ਼ਬਦ ਕਰਾਂਗੇ ਅਗੇਤਰ ਪਿਛੇਤਰ। ਜ਼ਿਆਦਾਤਰ ਨੱਬੇ ਪਰਸੈਂਟ ਵਿਅਕਤੀ ਇਹਨਾਂ ਨੂੰ ਵੀ ਗਲਤ ਕਰ ਦਿੰਦੇ ਹਨ। ਜੋ ਪਿਛਲੇ ਪੇਪਰ ਦੇਖੇ ਗਏ, ਉਹਦੇ ਵਿੱਚ ਆਪਾਂ ਨੂੰ ਘੱਟੋ ਘੱਟ ਨੱਬੇ ਪਚਾਨਵੇਂ ਪਰਸੈਂਟ ਗਲਤੀ ਜੋ ਸਟੂਡੈਂਟ ਨੇ ਕੀਤੀ ਹੈ, ਕੀ ਹੈ ਕਿ ਉਹਨੂੰ ਅਗੇਤਰ ਤੇ ਪਿਛੇਤਰ ਦਾ ਮਤਲਬ ਇਹ ਹੈ, ਅਗੇਤਰ ਦਾ ਮਤਲਬ ਅੱਗੇ ਲਾ ਕੇ ਅੱਖਰ ਉਹਦਾ ਅਰਥ ਨਿਕਲ ਜੇ, ਸ਼ਬਦ ਬਣਾ ਦਿਓ। ਜਿਵੇਂ ਆਪਾਂ ਬਣਾਈਏ, ਗਾਂਹ ਲਿਖਿਆ ਸਵੈ, ਸਵੈ, ਸਵੈ ਤੋਂ ਅਗੇਤਰ ਆਪਾਂ ਬਣਾ ਦਈਏ। ਹੁਣ ਇੱਕ ਸ਼ਬਦ ਬਣਾਇਆ ਸਵੈ ਮਾਣ, ਸਵੈ ਇੱਛਾ, ਠੀਕ ਹੈ। ਹੁਣ ਇਹਦਾ ਮਤਲਬ ਇਹ ਹੈ ਕਿ ਜੇ ਆਪਾਂ ਸਵੈ ਅੱਗੇ ਕੱਟ ਕੱਟ ਦਈਏ ਤਾਂ ਜਿਹੜਾ ਮਾਣ ਸਵੈ ਕੱਟਦਾ, ਇੱਛਾ, ਭਾਵ ਉਹਦਾ ਆਪ ਦਾ ਅਰਥ ਰਹਿ ਜਾਂਦਾ। ਜ਼ਿਆਦਾਤਰ ਕੀ ਹੈ, ਸਵੈ ਤਾਂ ਅੱਗੇ ਸਾਰੇ ਮਾਰਕ ਲਾ ਕੇ ਹੋਰ ਵਾਕ ਬਣਾ ਦਈਏ ਆਪਾਂ, ਪਰੰਤੂ ਜਦੋਂ ਉਹਦੇ ਅੱਖਰ ਆਪਾਂ ਨੂੰ ਕੱਟਤਾ ਜਿਹੜੇ ਤੋਂ ਲਵਾ ਕੇ ਗਏ ਸਵੈ ਤੋਂ, ਠੀਕ ਹੈ, ਸਵੈ ਜੀਵਨੀ ਲਾ ਲਓ ਨਾਲ, ਸਵੈ ਜੀਵਨੀ, ਸਵੈ ਜੀਵਨੀ, ਸਵੈ ਮਾਨ, ਸਵੈ ਇੱਛਾ, ਸਵੈ ਜੀਵਨੀ। ਸਵੈ ਦਾ ਮਤਲਬ ਸਭ ਦਾ ਆਪਣਾ, ਆਪਣਾ ਮਾਨ ਬਣ ਗਿਆ, ਆਪਣੀ ਇੱਛਾ ਬਣ ਗਈ, ਆਪਣੀ ਜੀਵਨੀ ਬਣ ਗਈ। ਕਹਿਣ ਦਾ ਮਤਲਬ ਜਦੋਂ ਆਪਾਂ ਜੇ ਅਗੇਤਰ ਲਾਉਣੇ, ਜੋ ਸ਼ਬਦ ਬਣਾਇਆ, ਜੇ ਉਹਨੂੰ ਆਪਾਂ ਅੱਖਰ ਲਾ ਦਈਏ, ਜਿਵੇਂ ਸਵੈ ਤੋਂ ਬਣਾਇਆ ਸੀ, ਤਾਂ ਉਹਦਾ ਆਪ ਦਾ ਅਰਥ ਰਹਿ ਜੇ, ਉਹ ਸਹੀ ਅਗੇਤਰ ਹੈ। ਜੇਕਰ ਆਪਾਂ ਇਸ ਤਰ੍ਹਾਂ ਦਾ ਬਣਾ ਦਿੰਦੇ ਹਾਂ, ਅੱਖਰ ਤਾਂ ਸਾਰੇ ਮਤਲਬ ਚਾਰ ਐਮ ਸੀ ਕਿਊ ਪੁੱਛ ਲਿਆ ਆਪਾਂ ਨੂੰ, ਉਹਦੇ ਅੱਗੇ ਸਵੈ ਸਵੈ ਲੱਗਿਆ ਹੋਇਆ, ਪਰੰਤੂ ਸਹੀ ਅੱਖਰ ਕਿਹੜਾ ਹੈ? ਜਿਹਨੂੰ ਆਪਾਂ ਕੱਟ ਕੇ ਅਲੱਗ ਕਰ ਲਈਏ, ਦੋ ਹਿੱਸਿਆਂ 'ਚ ਬਣਾ ਲਈਏ, ਤਾਂ ਉਹਦਾ ਆਪਦਾ ਅਰਥ ਹੋਵੇ, ਉਹਨੂੰ ਅਸੀਂ ਸਹੀ ਆਖਾਂਗੇ ਕਿ ਅਗੇਤਰ ਹੈ। ਠੀਕ ਇਸੇ ਤਰ੍ਹਾਂ ਪਿਛੇਤਰ, ਭਾਵ ਉਹ ਸ਼ਬਦ ਪਿੱਛੇ ਲਾ ਦਿਓ, ਠੀਕ ਹੈ, ਵਾਕ ਦੇ। ਜਿਵੇਂ ਆਪਾਂ ਲਿਖੀਏ ਉਹ ਲਿਖ ਦਈਏ, ਠੀਕ ਹੈ, ਊੜੇ ਦਾ ਲੈਂਕੜੇ, ਠੀਕ ਹੈ। ਹੁਣ ਇਹਦੇ ਤੋਂ ਬਣਾਈਏ ਆਪਾਂ ਕਮਾਊ, ਗਵਾਊ, ਖਵਾਊ, ਠੀਕ ਹੈ। ਹੁਣ ਮੰਨ ਕੇ ਲਓ ਉਹ ਜਿਹੜਾ ਸੀਗਾ ਪਿਛੇਤਰ ਬਣਾਇਆ ਆਪਾਂ ਊ ਤੋਂ ਲਾ ਕੇ, ਤਾਂ ਉਹ ਪਾਸੇ ਕਰਤਾ ਕੱਟਤਾ, ਕਮਾਉਣਾ ਕਮਾ ਬਣ ਗਿਆ, ਗਵਾਉਣਾ ਗਵਾ ਬਣ ਗਿਆ, ਖਵਾਉਣਾ ਖਵਾ ਬਣ ਗਿਆ। ਤਾਂ ਫੇਰ ਉਹ ਲਾ ਕੇ ਅਸੀਂ ਆਖਾਂਗੇ ਕਿ ਇਹ ਪਿਛੇਤਰ ਸਹੀ ਹੈ। ਜੇਕਰ ਇਹਦੇ ਨਾਲ ਆਪਾਂ ਜਦੋਂ ਲਾ ਕੇ ਵੇਖਦੇ ਹਾਂ ਤਾਂ ਉਹਦਾ ਆਪਦਾ ਅਰਥ ਹੈ, ਉਹ ਅਰਥ ਨਿਕਲਣਾ ਜ਼ਰੂਰੀ ਹੈ। ਉਮੀਦ ਕਰਦੇ ਹਾਂ ਸਮਝ ਲੱਗੀ ਹੋਊਗੀ। ਧੰਨਵਾਦ।